ਪਹਿਲਾਂ ਗੀਤ ਉਹ ਰਿਲੀਜ਼ ਹੋਇਆ ਸੀਗਾ ਫਰਵਰੀ ਦੇ ਵਿੱਚ, ਵੀ ਜਦੋਂ ਕੋਟ ਪੈਂਟ ਪਾ ਕੇ ਟਾਈ ਲਾਉਣ ਲੱਗ ਪਏ, ਉਦੋਂ ਲੋਕਾਂ ਦੀਆਂ ਨਜ਼ਰਾਂ 'ਚ ਛਾਉਣ ਲੱਗ ਪਏ। ਡੀਪੀ ਤੇ ਸਟੇਟਸਾਂ ਤੇ ਵੇਖ ਫੋਟੋਆਂ, ਬਹੁਤੇ ਪੁੱਛਦੇ ਨੇ ਸਾਨੂੰ ਸਾਡੀ ਜਾਤ। ਅਸੀਂ ਉੱਚੀ ਉੱਚੀ ਰੌਲਾ ਪਾ ਪਾ ਦੱਸਦੇ ਸਾਡੀ ਜਾਤ ਆ ਚਮਾਰ, ਸਾਡਾ ਗੁਰੂ ਰਵਿਦਾਸ। ਤੇ ਕਹਿੰਦੇ ਭਾਈ ਦਾ ਵੀ 2 ਕੁ ਸਾਲ ਪਹਿਲਾਂ ਫੋਨ ਆਇਆ ਸੀਗਾ, ਕਹਿੰਦਾ Sahota Saab ਯਾਰ, ਸਾਡੇ ਕੋਲੋਂ, ਕਹਿੰਦਾ ਚਮਾਰਾਂ ਕੋਲੋਂ ਗਾਣਾ ਗਾ ਨਹੀਂ ਹੋਇਆ, ਪਰ ਤੁਸੀਂ ਗਾ ਦਿੱਤਾ। ਮੈਂ ਦੇਸ਼ ਕੌਮ ਲਈ ਲੜ ਸਕਦਾ, ਮੈਂ ਮਜ਼ਲੂਮਾਂ ਲਈ ਖੜ ਸਕਦਾ, ਮੈਂ ਸੀਨੇ ਦੇ ਵਿੱਚ ਜਰ ਸਕਦਾ ਹਾਂ ਦਰਦ ਹਜ਼ਾਰਾਂ ਦਾ, ਮੈਂ ਹਿੱਕ ਠੋਕ ਕੇ ਕਹਿਣਾ ਹਾਂ ਮੈਂ ਪੁੱਤ ਚਮਾਰਾਂ ਦਾ। ਤੇ ਚਮਾਰ ਨਾਮ ਫਿਰ ਹਿੱਟ ਹੋ ਗਿਆ ਦਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ। ਡਾਇਰੈਕਟਰ ਕਹਿ ਰਿਹਾ ਕਿ ਭੁੱਖਾ ਮਰੇਗਾ, ਤੈਨੂੰ ਚਮਕੀਲਾ ਬਣਾਉਣ ਵਾਲਾ ਮੈਂ ਆ। ਤੇ ਅੱਗੇ ਉਹ ਕਹਿੰਦਾ, ਚਮਕੀਲਾ ਸਾਹਿਬ, ਇਹ ਉਹਨਾਂ ਦੀ ਹਿਸਟਰੀ ਆ ਸਹੀ ਵਾਲੀ, ਭੁੱਖਾ ਨਹੀਂ ਮਰਦਾ ਕਿਉਂਕਿ ਚਮਾਰ ਆ। ਸੋ ਬਹੁਤ ਸਾਰੀਆਂ ਗੱਲਾਂ, ਹੁਣ ਮੈਨੂੰ ਪਤਾ ਨਹੀਂ ਲੱਗ ਰਿਹਾ, ਵੀਰ ਕਹਿੰਦਾ ਵੀ ਟਾਈਮ ਵੀ ਓਨਾ ਕੁ। ਸੋ ਮੈਨੂੰ ਮੇਰਾ ਵੀਰ ਹੁਸ਼ਿਆਰਪੁਰ ਤੋਂ ਧਿਆਨਾ ਤੋਂ ਗੱਲ ਕੋਈ ਚੱਲ ਪਈ ਇਤਿਹਾਸ ਬਾਰੇ। ਮੈਂ ਕਿਹਾ ਭਾਜੀ ਪੜ੍ਹਦਾ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ, ਉਹਨਾਂ ਨੇ ਜਿਹੜੇ ਸ਼ਲੋਕ ਬੋਲੇ ਸੀ ਉਹ ਕਾਹਤੋਂ ਬੋਲੇ, ਵੀ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਤੇ ਮੈਂ ਕਿਹਾ ਅਸੀਂ ਸੋਚਦੇ ਨਹੀਂ, ਤੂੰ ਕਹਿੰਦਾ ਯਾਰ ਮੁੰਡਾ ਕਿਹਨਾਂ ਦਾ? ਭਾਜੀ ਹੈਗਾ ਤਾਂ ਮੈਂ ਕਿਹਾ ਮੈਂ ਵਾਲਮੀਕੀਆਂ ਦਾ ਮੁੰਡਾ, ਪਰ ਮੈਂ ਚਮਾਰ ਵੀ ਆ। ਵੀ ਚੰਮ ਮਾਸ ਤੇ ਰੱਤ ਵਾਲਾ ਚਮਾਰ ਕਹਾਉਂਦਾ ਏ, ਸੋਖੀ ਸੁੰਨੜਾਂ ਵਾਲਿਆ ਏ, ਤਿੰਨਾਂ ਚੋਂ ਬਾਹਰ ਨਾ ਕੋਈ ਆਉਂਦਾ ਏ। ਇੱਥੇ ਜਾਤ ਪਾਤ ਦਾ ਰੌਲਾ ਨਹੀਂ ਏ, ਸਮਾਂ ਵਿਚਾਰਾਂ ਦਾ। ਮੈਂ ਹਿੱਕ ਠੋਕ ਕੇ ਕਹਿਣਾ ਹਾਂ ਮੈਂ ਪੁੱਤ ਚਮਾਰਾਂ ਦਾ। ਗੁਰੂ ਰਵਿਦਾਸ ਜੀ ਦੀ ਮਿਹਰ ਕਰਕੇ ਹੁੰਦੇ ਨੇ ਚਮਾਰਾਂ ਦੇ ਵੀ ਫੁੱਲ ਚਰਚੇ। ਇੱਕੀਆਂ ਦੀ ਭਾਜੀ ਜਿਹੜਾ ਚਾੜ੍ਹਦਾ ਵੀ 31 ਉਹਨੂੰ ਪਾ ਦਿੰਦੇ ਆ, ਐਵੇਂ ਨਹੀਂ ਉਹ ਸਾਨੂੰ ਵੀ ਚਮਾਰ ਆਖਦੇ, ਚੰਮ ਲਾਹ ਦਿੰਦੇ ਆ। ਤੇ ਜਾਂ ਕਦੀ ਕਦੀ ਗਾਈਦਾ ਬਹੁਤ ਸਾਰੇ ਐਸੇ ਵੀ ਮਜ਼੍ਹਬੀ ਸਿੰਘ ਅੱਜ ਵੀ ਤਿਆਰ ਖੜੇ ਆ ਪੰਥ ਦੀ ਰਾਖੀ ਲਈ। ਵਾਲਮੀਕੀਆਂ ਦੇ ਮੁੰਡੇ ਬੜੇ ਅਥਰੇ, ਕੰਡਾ ਕੱਢ ਦਿੰਦੇ ਨੇ। ਭਾਜੀ ਮੈਨੂੰ ਦੋ ਕੁ ਗੱਲਾਂ ਕਰ ਲੈਣ ਦਿਓ, ਫਿਰ ਮੈਂ ਗਾਣਾ ਇੱਕੋ ਹੀ ਗਾਊਂਗਾ। ਠੀਕ ਹੈ ਜੀ। ਸੋ ਗੱਜ ਕੇ, ਹੁਣ ਸਮਾਂ ਵੀ ਹੈ ਨਹੀਂ ਇੰਨਾ, ਤੇ ਗੱਲਾਂ ਮੈਂ ਕਿਹਾ ਵੀ ਗੱਲਾਂ ਸੁਣਾਵਾਂ ਜਾਂ ਗੀਤ ਗਾਵਾਂ। ਸੋ ਬਾਬਾ ਸਾਹਿਬ, ਫਤਿਹ ਸਾਰਿਆਂ ਨੇ ਸਾਂਝੀ ਕਰਨੀ ਆ, ਨਾਅਰਾ ਲਾਉਣਾ, ਜੈ ਭੀਮ, ਜੈ ਭੀਮ। ਸੋ ਸਾਰਿਆਂ ਨੇ ਫਤਿਹ ਵੀ ਬੁਲਾਉਣੀ ਆ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ।
ਭਗਵਾਨ ਵਾਲਮੀਕ ਮਹਾਰਾਜ ਕੀ, ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਭੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੱਲ ਜੇ ਚੱਲੀ ਆ ਵੀ ਸ਼ੀਸ਼ੇ ਅੱਗੇ ਖੜੇ ਸਾਹ ਰੋਕ ਰੋਕ ਕੇ, ਬੰਨ੍ਹਦਾ ਏ ਪੱਗ ਬੜੀ ਠੋਕ ਠੋਕ ਕੇ। ਪਿਤਾ ਵਾਰਿਆ, ਪੁੱਤ ਵਾਰ ਤੇ ਪਰਿਵਾਰ ਵਾਰਤਾ ਸਾਰਾ, ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰਾ। ਤੇ ਸਾਡੇ ਰਵਿਦਾਸੀਆ ਸਮਾਜ ਦੇ ਵਿੱਚੋਂ ਭਾਈ ਤਾਰੂ ਸਿੰਘ ਜੀ, ਤੇ ਐਸਾ ਕੁਰਬਾਨੀ, ਕਹਿੰਦੇ ਵੀ ਮੇਰੇ ਸੀਸ ਨਹੀਂ, ਸੀਸ ਕਲਮ ਕਰ ਦਿਓ, ਮੇਰੇ ਕੇਸ ਨਹੀਂ ਛੇੜਨੇ। ਕੇਸਾਂ ਨੂੰ ਬਚਾਉਣ ਦੀ ਖਾਤਰ, ਬਹੁਤ ਬਹੁਤ ਮਿਹਰਬਾਨੀ ਜੀ ਅਜੀਤ ਬੂਟਾ ਜੀ। ਸੋ ਕੇਸਾਂ ਨੂੰ ਬਚਾਉਣ ਦਾ ਖਾਤਰ ਆਪਣਾ ਖੋਪਰ ਸਿਰੋਂ ਲੁਹਾ ਦਿੱਤਾ। ਇਹ ਸਰਦਾਰੀ ਐਵੇਂ ਨਹੀਂ ਮਿਲ ਗਈ।